ਆ ਜਿਹੜਾ ਤੁਸੀਂ ਸਕਰੀਨ ਦੇ ਉੱਪਰ ਇੱਕ ਬਾਬਾ ਦੇਖ ਰਹੇ ਹੋ, ਇਹ ਉਹੀ ਬਾਬਾ ਹੈ ਜਿਹੜੇ ਨੂੰ ਲੋਕ amrik toofan ਕਹਿੰਦੇ ਨੇ। ਵੀਡੀਓ ਵੀ ਦੇਖੀਆਂ ਨੇ, ਵਾਇਰਲ ਹੋ ਰਹੀਆਂ ਨੇ ਵੀ ਤੁਸੀਂ ਸਵੇਰੇ ਸਵੇਰੇ ਠੰਡੇ ਪਾਣੀ ਦੇ ਘੜੇ ਹੈ ਨਾ ਆਪਣੇ ਉੱਪਰ ਪਾਉਂਦੇ ਹੋ।
ਨਗਰ ਦੀ ਸੁੱਖ ਸ਼ਾਂਤੀ ਵਾਸਤੇ ਔਰ ਸਰਬੱਤ ਦੇ ਭਲੇ ਵਾਸਤੇ ਔਰ ਸਾਧੂ ਨੂੰ ਪ੍ਰਮਾਤਮਾ ਦੀ ਪ੍ਰਾਪਤੀ ਦੇ ਲਈ ਇਹ ਜੋ ਜਲ ਧਾਰਾ ਕੀਤਾ ਜਾਂਦਾ ਹੈ। ਇਹ ਰਾਤ ਨੂੰ 7 ਵਜੇ ਭਰੇ ਜਾਂਦੇ ਨੇ ਜੀ ਤੇ ਸਵੇਰੇ 4 ਵਜੇ ਸਾਰੇ ਸੰਗਤ ਵੱਲੋਂ ਚੱਕ ਕੇ ਪਾਏ ਜਾਂਦੇ ਨੇ ਜੀ।
ਹਾਂ ਹਾਂ,
ਇਸ ਪਿੰਡ ਦੇ ਵਿੱਚ ਪ੍ਰੋਪਰ 12 ਜਲਧਾਰਾਂ ਦੀ ਮੈਂ ਤਪ ਕਰੂੰਗਾ ਜੀ।
12 ਜਲ ਧਾਰਾ ਮਤਲਬ 12 ਦਿਨ ਅੱਛਾ, 12 ਸਾਲ।
12 ਜਲਧਾਰੇ ਲਗਾਤਾਰ 12 ਸਾਲ ਜੀ ਇਸ ਨਗਰ ਦੇ ਵਿੱਚ। ਹਾਂਜੀ ਹਾਂਜੀ।
ਅੱਛਾ, ਡੇਲੀ ਕਿੰਨੇ ਘੜੇ ਪਾਣੀ ਦੇ ਉੱਪਰ ਪਾਏ ਜਾਂਦੇ ਨੇ?
ਅਸੀਂ ਪਹਿਲੇ ਦਿਨ ਦਾ ਜੋ ਜਲਧਾਰਾ ਸੀ 11 ਘੜਿਆਂ ਤੋਂ ਸ਼ੁਰੂ ਕਰਿਆ ਸੀ। 11 ਤੋਂ ਲੈ ਕੇ ਅੱਜ ਜੋ 14 ਤਰੀਕ ਦਾ ਜਲਧਾਰਾ ਹੈ, ਅੱਜ 123 ਘੜਿਆਂ ਦਾ ਜਲਧਾਰਾ ਸੀ। ਕੱਲ ਨੂੰ ਜੋ ਜਲਧਾਰਾ ਹੋ, ਹਾਂਜੀ, ਇੱਕ ਦਿਨ ਦੇ ਵਿੱਚ।
ਨਹੀਂ, 123 ਘੜੇ ਇੱਕ ਦਿਨ ਦੇ ਵਿੱਚ।
ਸੰਗਤ ਨਗਰ ਦੇ ਵਿੱਚੋਂ ਬਹੁਤ ਜ਼ਿਆਦਾ ਪਹੁੰਚਦੀ ਹੈ ਤਾਂ ਦਾਸ ਝੁੰਬੀ ਦੇ ਥੱਲੇ ਜੋ ਜਲਧਾਰੇ ਵਾਲੀ ਬਹਿੰਗੀ ਬਣਾਈ ਹੋਈ ਹੈ,
ਇੱਥੇ ਸਾਹਮਣੇ ਕੈਮਰਾਮੈਨ ਥੋੜਾ ਜਿਹਾ ਦਿਖਾਇਓ, ਇੱਥੇ ਬਾਬਾ ਜੀ ਵਿੱਚ ਇਹਦੇ ਬਹਿ ਜਾਂਦੇ ਨੇ ਤੇ ਲੋਕ ਨੇ ਜਿਹੜੇ
ਬੈਂਚ ਦੇ ਉੱਤੇ ਖੜ ਕੇ ਸੰਗਤ ਘੜੇ ਪਾਉਂਦੀ ਹੈ। ਜਿੰਨੀ ਵੀ ਕਿਸੇ ਚ ਪਾਉਣ ਦੀ ਇੱਛਾ ਹੁੰਦੀ ਹੈ, 5, 3, 4, ਕੱਲਾ ਜਣਾ, ਦੋ ਜਣੇ ਸੇਵਾਦਾਰ ਰਲ ਕੇ ਪਾਉਂਦੇ ਨੇ ਜੀ।
ਬਾਬੇ ਨੂੰ ਤੁਸੀਂ ਪਹਿਲਾਂ ਤੋਂ ਜਾਣਦੇ, ਹੁਣ ਜਾਣਨ ਲੱਗੇ ਹੋ?
ਨਹੀਂ, ਹੁਣ ਜਾਣ ਲੱਗੇ ਆ ਜੀ।
ਤੁਹਾਨੂੰ ਪਤਾ ਬਾਬੇ ਨੂੰ amrik toofan ਵੀ ਕਹਿੰਦੇ ਨੇ?
ਹਾਂ, ਕਹਿੰਦੇ ਹੋਣਗੇ ਜੀ ਲੋਕ, ਮੈਂ ਤੋਂ ਬਾਬਾ ਕਹਿੰਦੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੀ jatt babe television. ਅੱਜ ਮੈਂ ਖੜਿਆ ਚਾਂਦਪੁਰੇ, ਆਇਆ ਕਿੱਥੇ ਆ? baba pipaldas ਲਵੇ, ਜਿਹਨੂੰ ਕਿ ਤੁਸੀਂ amrik toofan ਦੇ ਨਾਮ ਨਾਲ ਵੀ ਜਾਣਦੇ ਹੋ। ਪਰ ਬਾਬਾ ਕਈ ਵਾਰੀ ਗੁੱਸਾ ਕਰ ਜਾਂਦਾ, ਬਾਬਾ ਕਹਿੰਦਾ ਮੈਨੂੰ amrik toofan ਨਾ ਕਿਹਾ ਕਰ, ਮੈਂ amrik toofan ਨਹੀਂ ਹੈਗਾ। ਬਾਬਾ ਜੀ ਕਿਵੇਂ ਹੋ, ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ। ਸਤਿ ਸ੍ਰੀ ਅਕਾਲ ਸਾਰੇ ਭਗਤ ਜਨਾਂ ਤੇ ਸਰੋਤਿਆਂ ਨੂੰ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਜੀ। ਅੱਜ ਮੈਨੂੰ ਲੱਗਦਾ ਆਪਾਂ ਨੂੰ ਹੋ ਗਏ 8-9 ਮਹੀਨੇ ਬਾਬਾ ਜੀ ਹੈ ਨਾ ਮਿਲਿਆ ਨੂੰ, ਇੱਕ ਸਾਲ ਹੋ ਗਿਆ ਹੈ ਨਾ।
ਇੱਕ ਸਾਲ ਹੋ ਗਿਆ ਜੀ। ਹਾਂਜੀ ਹਾਂਜੀ
ਤੁਸੀਂ ਸਭ ਤੋਂ ਪਹਿਲਾਂ ਗੱਲਬਾਤ ਆਪਾਂ ਸ਼ੁਰੂ ਕਰੀਏ, ਮੈਨੂੰ ਐਂ ਦੱਸੋ, ਪਹਿਲਾਂ ਤੁਸੀਂ ਸੁਰਜਣ ਭੈਣੀ ਸੀ, ਹੁਣ ਚਾਂਦਪੁਰੇ ਆ ਗਏ, ਕਾਰਨ ਕੀ ਹੈ?
ਹਾਂਜੀ।
ਕਿ ਜੋਗੀ ਚੱਲਦੇ ਭਲੇ ਨਗਰੀ ਬਸਦੀ ਭਲੀ, ਉਹ ਕੰਮ ਆ?
ਨਹੀਂ ਜੀ ਨਹੀਂ, ਮੇਰਾ ਚਾਂਦਪੁਰੇ ਆਉਣ ਦਾ ਇੱਕੋ ਹੀ ਕਾਰਨ ਹੈ ਜੀ।
ਹਾਂ,
ਚਾਂਦਪੁਰੇ ਮੈਨੂੰ ਸੰਗਤ ਲੈ ਕੇ,
ਥੋੜਾ ਇੱਧਰ ਨੂੰ ਕੈਮਰੇ ਕੰਨੀ ਬਾਬਾ ਜੀ ਥੋੜਾ ਜਿਹਾ ਕਰ ਲਓ। ਹਾਂਜੀ
ਚਾਂਦਪੁਰੇ ਦੀ ਸੰਗਤ ਮੈਨੂੰ ਇੱਥੇ ਲੈ ਕੇ ਆਈ ਹੈ ਜੀ।
ਹਾਂਜੀ,
ਬਾਕੀ ਮੇਰੇ ਇਸ ਨਗਰ ਦੇ ਵਿੱਚ ਢੋਲ ਦੇ ਵਿੱਚ ਦਾਣੇ ਨੇ ਜੀ ਲੋਕਾਂ ਦੇ, ਉੱਥੇ ਵਾਲੇ ਵੀ ਹੈਗੇ ਨੇ ਦਾਣੇ ਤਾਂ ਜੀ।
ਉੱਥੇ ਪਿੰਡ ਛੋਟਾ ਉਹ ਥੋੜਾ ਜਿਹਾ, ਹਾਂ ਥੋੜਾ ਜਿਹਾ ਪਿੰਡ ਛੋਟਾ ਹੈ।
ਪਿੰਡ ਛੋਟਾ ਜੀ। ਹਾਂ ਹਾਂਜੀ ਹਾਂਜੀ ਹਾਂਜੀ
ਸੁਰਜਣ ਭੈਣੀ ਬਾਬਾ ਕਾਫੀ ਸਮਾਂ ਉੱਥੇ ਸੀ, ਉਸ ਤੋਂ ਪਹਿਲਾਂ ਬਾਬਾ ਜੀ ਕਿੱਥੇ ਸੀ ਤੁਸੀਂ ਉਸ ਤੋਂ ਪਹਿਲਾਂ?
ਹਾਂਜੀ। 4 ਸਾਲ ਲਾਏ ਨੇ, 4 ਸਾਲ।
4 ਸਾਲ ਉੱਥੇ ਆਂਡੇ ਵਾਲੀ ਪਿੰਡ ਹੈ ਨਾ,
ਉਦੋਂ ਪਹਿਲਾਂ ਆਂਡਿਆਂ ਵਾਲੀ ਪਿੰਡ, ਮਾਨਸਾ ਜ਼ਿਲ੍ਹੇ ਦਾ ਪਿੰਡ ਹੈ punjab ਦੇ ਵਿੱਚ, ਆਂਡਿਆਂ ਵਾਲੀ, ਬਾਬਾ ਤਰਮੈਣੀ ਦਾਸ ਜੀ ਮਹਾਰਾਜ ਦੀ ਚਰਨਾਂ 'ਚ ਸੇਵਾ ਕੀਤੀ ਆ ਦਾਸ ਨੇ 3 ਕੁ ਸਾਲ।
ਆਂਡੇ ਵਾਲੀ, ਬਿਲਕੁਲ ਬਿਲਕੁਲ ਬਿਲਕੁਲ।
ਉਦੋਂ ਬਾਅਦ ਸੁਰਜਨ ਭੈਣੀ ਲਗਾਤਾਰ 4 ਸਾਲ ਕਿਰਪਾ ਰਹੀ ਹੈ ਮਹਾਂਪੁਰਸ਼ਾਂ ਦੀ, ਬਾਬਾ ਸ੍ਰੀ ਚੰਦ ਭਗਵਾਨ ਦੀ। ਹੁਣ 11 ਕੁ ਮਹੀਨਿਆਂ ਤੋਂ ਪਿੰਡ ਚਾਂਦਪੁਰੇ ਦੇ ਵਿੱਚ ਦਾਸ ਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਜੀ।
ਅੱਛਾ ਬਾਬਾ ਜੀ, ਗੱਲ ਹੁਣ ਮੈਂ ਜਿਹੜੀ ਚੀਜ਼ ਵਾਸਤੇ ਬਾਬਾ ਜੀ ਲਵੇ ਆਇਆ, ਤੁਹਾਡੀਆਂ ਕਈ ਵੀਡੀਓ ਵੀ ਦੇਖੀਆਂ ਨੇ, ਵਾਇਰਲ ਹੋ ਰਹੀਆਂ ਨੇ ਵੀ ਤੁਸੀਂ ਸਵੇਰੇ ਸਵੇਰੇ ਠੰਡੇ ਪਾਣੀ ਦੇ ਘੜੇ ਹੈ ਨਾ ਆਪਣੇ ਉੱਪਰ ਪਾਉਂਦੇ ਹੋ। ਇਹ ਕੀ ਮਤਲਬ ਕੀ ਚੀਜ਼ ਹੈ, ਕਿ ਪਹਿਲੀ ਵਾਰ ਕਰ ਰਹੇ ਹੋ ਜਾਂ ਇਹਦੀ ਪ੍ਰਥਾ ਕੀ ਹੈ, ਕਿਵੇਂ ਸ਼ੁਰੂ ਹੋਈ, ਥੋੜਾ ਜਿਹਾ ਇਹਦੇ ਬਾਰੇ ਜਾਣਕਾਰੀ ਦਿਓ।
ਇਹ ਜੀ ਭਗਵਾਨ ਭੋਲੇਨਾਥ ਤੋਂ ਪ੍ਰਥਾ ਚੱਲਦੀ ਆਈ ਹੈ।
ਹਾਂ।
ਜਿਵੇਂ ਕਿ ਸ਼ਿਵਜੀ ਮਹਾਰਾਜ ਦੇ ਸ਼ਿਵਜੀ ਮਹਾਰਾਜ ਦੇ ਸਿਰ ਦੇ ਵਿੱਚ, ਸਿਰ ਦੇ ਵਿੱਚੋਂ ਗੰਗਾ ਦੇ ਵਿੱਚ, ਜਟਾਂ ਦੇ ਵਿੱਚੋਂ ਗੰਗਾ ਵਹਿ ਰਹੀ ਹੈ।
ਥੋੜਾ ਘੁੰਮ ਜਾ ਕਰਾ ਬਾਬਾ ਕਈ ਵਾਰੀ ਮੱਥਾ ਮਾਰਨਾ। ਹਾਂਜੀ ਹਾਂਜੀ ਜੀ।
ਸੋ ਸ਼ਿਵਜੀ ਮਹਾਰਾਜ ਦਾ ਭਗਤ ਹੋਣ ਦੇ ਕਾਰਨ ਔਰ ਸ਼ਿਵਜੀ ਮਹਾਰਾਜ ਦਾ ਭਗਤ ਹੋਣ ਦੇ ਕਾਰਨ ਜੋ ਜਲ ਧਾਰੇ ਦਾ ਤਪ ਹੈ, ਅਨੇਕ ਹੀ ਸਾਧੂ ਕਰਦੇ ਨੇ ਜੀ।
ਹਾਂ।
ਧੀਂਗ ਤੋਂ ਧੀਂਗ ਹੈ, ਬਹੁਤ ਵੱਡੇ ਤੋਂ ਵੱਡੇ ਮਹਾਤਮਾ ਜੋ ਜਲ ਧਾਰੇ ਦਾ ਤਪ ਹੈ ਇਹ ਕਰਦੇ ਨੇ। ਇਹ ਤਪ ਇਸ ਲਈ ਕੀਤਾ ਜਾਂਦਾ ਵੀ ਜਿਸ ਨਗਰ ਦਾ ਸਾਧੂ ਕੋਈ ਨੂਣ ਪਾਣੀ ਅੰਨ ਪਾਣੀ ਛਕਦਾ ਹੈ, ਉਸ ਨਗਰ ਦੇ ਭਲੇ ਵਾਸਤੇ ਜੀ, ਨਗਰ ਦੀ ਸੁੱਖ ਸ਼ਾਂਤੀ ਵਾਸਤੇ ਔਰ ਸਰਬੱਤ ਦੇ ਭਲੇ ਵਾਸਤੇ ਔਰ ਸਾਧੂ ਨੂੰ ਪਰਮਾਤਮਾ ਦੀ ਪ੍ਰਾਪਤੀ ਦੇ ਲਈ ਇਹ ਜੋ ਜਲ ਧਾਰਾ ਕੀਤਾ ਜਾਂਦਾ ਹੈ। ਔਰ ਸਭ ਤੋਂ ਵੱਡੀ ਗੱਲ ਗੁਰਮੁਖ ਸਿੰਘ ਆ, ਮੈਂ ਤੁਹਾਨੂੰ ਇਹ ਦੱਸਦਾ ਕਿ ਜੋ ਸਰਬੰਸਦਾਨੀ ਇਸ ਪੋਹ ਦੇ ਮਹੀਨੇ ਦੇ ਵਿੱਚ ਸਰਬੰਸਦਾਨੀ ਪੁੱਤਰਾਂ ਦੇ ਦਾਨੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਦੇ ਚਾਰੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਵਜੋਂ ਕਿ ਉਹਨਾਂ ਨੇ ਸਰਬੰਸ ਲੇਖੇ ਆਪਣਾ ਦਸਮ ਪਿਤਾ ਨੇ ਪਰਿਵਾਰ ਲਾਇਆ, ਉਹਨਾਂ ਬੱਚਿਆਂ ਦੀ ਯਾਦ ਨੂੰ ਤਾਜ਼ਾ ਕਰਨ ਦੇ ਲਈ ਇਹ ਜੋ ਜਲ ਧਾਰਾ ਹੈ ਹਰ ਸਾਲ ਦਾਸ ਵੱਲੋਂ ਕੀਤਾ ਜਾਂਦਾ ਹੈ।
ਜੀ, ਜੀ। ਅੱਛਾ, ਹਰ ਸਾਲ ਕਰਦੇ ਹੋ ਤੁਸੀਂ?
ਹਰ ਸਾਲ ਮੈਂ ਕਰਦਾ ਹਾਂ ਜੀ।
ਅੱਛਾ ਬਾਬਾ ਜੀ, ਇਹ ਕਿਹੜੇ ਪਾਣੀ ਦੇ ਘੜੇ ਹੁੰਦੇ ਨੇ? ਮੈਂ ਦੇਖ ਰਿਹਾ ਸੀ ਉੱਥੇ ਬਹੁਤ ਸਾਰੇ ਲੋਕ ਪਿੰਡ ਦੇ ਵਿੱਚੋਂ ਘੜੇ ਲੈ ਕੇ ਆਉਂਦੇ ਨੇ ਤੇ ਉਰੇ ਰੱਖ ਕੇ ਜਾਂਦੇ ਨੇ, ਕੋਰੇ ਘੜੇ ਕਈ ਤੁਸੀਂ ਸ਼ਾਰਟ ਵੀ ਦੇਖ ਰਹੇ ਹੋਵੋਗੇ ਵਿੱਚ ਪਏ ਨੇ, ਬੀਬੀਆਂ ਲੈ ਕੇ ਆਉਂਦੀਆਂ ਨੇ, ਹੈਨਾ?
ਹਾਂਜੀ ਹਾਂਜੀ
ਕਿਵੇਂ ਲੈ ਕੇ ਆਉਂਦੀਆਂ ਨੇ? ਪਹਿਲਾਂ ਇਕੱਠੇ ਵੀ ਪਏ ਨੇ ਬਹੁਤ ਸਾਰੇ ਤੇ ਲੈ ਕੇ ਵੀ ਆਈ ਜਾ ਰਹੇ ਨੇ, ਇਹਦੇ ਬਾਰੇ ਦੱਸੋ ਥੋੜਾ ਜਿਹਾ।
ਹਾਂਜੀ। ਇਹ ਜੀ ਜੋ ਘੜੇ ਹੁੰਦੇ ਐ, ਇਹ ਤਪ ਵਾਸਤੇ ਵੀ ਸਾਧੂ ਸਾਡੇ ਨਗਰ ਦੇ ਵਿੱਚ ਕੋਈ ਮਹਾਤਮਾ ਜਨ ਬੈਠਾ ਹੈ, ਕਿਸੇ ਵੀ ਨਗਰਾਂ ਦੇ ਵਿੱਚ ਤਕਰੀਬਨ ਮਹਾਤਮਾ ਜਿਹੜੇ ਵੀ ਨਗਰ ਦੇ ਵਿੱਚ ਰਹਿੰਦਾ।
ਹਾਂ ਜੀ ਜੀ।
ਕਈ ਪਿੰਡਾਂ 'ਚ ਰਿਵਾਜ ਹੈ ਜਿੱਥੇ ਕੋਈ ਡੇਰੇ ਦੀ ਕਮੇਟੀ ਹੁੰਦੀ ਹੈ, ਉਹ ਆਪਣੇ ਇਕੱਠੇ ਵੀ ਲੈ ਕੇ ਧਰ ਲੈਂਦੇ ਨੇ ਪਹਿਲਾਂ ਵੀ ਕੋਈ 101 ਦਾ ਤਪ ਕਰਦਾ, ਕੋਈ 108 ਦਾ ਤਪ ਕਰਦਾ, ਕੋਈ 7100 ਦਾ ਤਪ ਕਰਦਾ, ਕਹਿਣ ਦਾ ਭਾਵ।
ਅੱਛਾ।
ਪਰ ਜੋ ਅਸੀਂ ਤਪ ਕਰ ਰਹੇ ਹਾਂ ਚਾਂਦਪੁਰੇ ਦੇ ਵਿੱਚ, ਮੇਰਾ ਇਹ ਪਹਿਲਾ ਤਪ ਹੈ।
ਹਾਂ ਜੀ
ਇਦੋਂ ਪਹਿਲਾਂ ਮੈਂ ਬਹੁਤ ਸਾਰੇ ਜਲਧਾਰੇ ਕਰ ਚੁੱਕਿਆ ਤੇ 2 ਸਾਲ ਦਾ ਵਿੱਚੋਂ ਗੈਪ ਪਿਆ ਜੀ, ਕਿਉਂਕਿ ਸੁਰਜਨ ਭੈਣੀ ਪਿੰਡ ਛੋਟਾ ਸੀ, ਦਾਸ ਨੂੰ ਸੁਰਜਨ ਭੈਣੀ ਸੇਵਾ ਕਰਨ ਦਾ ਮੌਕਾ ਮਿਲਿਆ, ਉੱਥੇ ਮੈਂ ਜਲਧਾਰਾ ਨਹੀਂ ਕਰ ਸਕਿਆ ਕਿ ਪਿੰਡ ਛੋਟਾ ਸੀ, ਸੰਗਤ ਨਹੀਂ ਜੁੜਦੀ ਸੀ।
ਜੀ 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 ਬਾਬਾ।
ਸੋ ਇਸ ਪਿੰਡ ਦੇ ਵਿੱਚ ਜਿੱਥੇ ਤੱਕ ਮੇਰੀ ਮਨਸਾ ਹੈ ਵੀ ਪ੍ਰਮਾਤਮਾ ਅੰਜਲ ਲੰਬਾ ਕਰੇ, ਇਸ ਪਿੰਡ ਦੇ ਵਿੱਚ ਪ੍ਰੋਪਰ 12 ਜਲ ਧਾਰਾਂ ਦੀ ਮੈਂ ਤਪ ਕਰੂੰਗਾ ਜੀ।
12 ਜਲ ਧਾਰਾਂ ਮਤਲਬ?
12 ਜਲ ਧਾਰੇ ਲਗਾਤਾਰ।
ਵੀ 12 ਦਿਨ?
12 ਸਾਲ ਜੀ।
ਅੱਛਾ, 12 ਸਾਲ।
ਹਾਂਜੀ।
ਅੱਛਾ ਅੱਛਾ ਅੱਛਾ।
ਹਾਂਜੀ, ਪ੍ਰਮਾਤਮਾ ਕਰੇ ਇਹਨਾਂ ਨਗਰ ਦੇ ਨਾਲ ਮੇਰਾ ਪ੍ਰੇਮ ਬਣਿਆ ਰਹੇ ਇਸ ਨਗਰ ਦੇ ਨਾਲ, ਔਰ ਨਗਰ ਦੇ ਵਿੱਚ ਮੇਰਾ ਅੰਜਲ ਬਾਬਾ ਨੱਥੂ ਦਾਸ ਮਹਾਰਾਜ, ਬਾਬਾ ਧੂਣੀ ਦਾਸ ਜੀ ਮਹਾਰਾਜ, ਜਿਨ੍ਹਾਂ ਦਾ ਇਹ ਡੇਰਾ ਵਸਾਇਆ ਹੋਇਆ, ਉਹਨਾਂ ਦੀ ਮੇਰੇ ਤੇ ਔਰ ਨਗਰ ਤੇ ਕਿਰਪਾ ਰਹੇ।
ਪੂਰੇ
ਮੇਰੇ ਪ੍ਰਤੀ ਨਗਰ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ, ਕਿਸੇ ਵੀ ਤਰ੍ਹਾਂ ਦਾ ਕੋਈ ਵਿਵਾਦ ਔਰ ਕਿਸੇ ਵੀ ਤਰ੍ਹਾਂ ਦਾ ਮੇਰੇ ਪ੍ਰਤੀ ਲੋਕਾਂ 'ਚ ਵਿਵਾਦ ਨਾ ਹੋਵੇ ਔਰ ਲੋਕਾਂ ਪ੍ਰਤੀ ਮੇਰੇ ਮਨ ਦੇ ਵਿੱਚ ਕਿਸੇ ਤਰ੍ਹਾਂ ਦਾ ਵਿਵਾਦ ਨਾ ਜੇ ਆਇਆ, ਤਾਂ ਮੈਂ ਪ੍ਰੋਪਰ 12 ਸਾਲ ਇਸ ਨਗਰ ਦੇ ਵਿੱਚ ਜਲ ਧਾਰਾ ਦਾ ਤਪ ਕਰੂੰਗਾ ਹੀ ਕਰੂੰਗਾ।
ਜੀ। ਅੱਛਾ ਬਾਬਾ ਜੀ, ਡੇਲੀ ਕਿੰਨੇ ਘੜੇ ਪਾਣੀ ਦੇ ਉੱਪਰ ਪਾਏ ਜਾਂਦੇ ਨੇ?
ਹਾਂਜੀ ਅਸੀਂ ਪਹਿਲੇ ਦਿਨ ਦਾ ਜੋ ਜਲ ਧਾਰਾ ਸੀ 11 ਘੜਿਆਂ ਤੋਂ ਸ਼ੁਰੂ ਕਰਿਆ ਸੀ
ਜੀ।
11 ਤੋਂ ਲੈ ਕੇ ਅੱਜ ਜੋ 14 ਤਰੀਕ ਦਾ ਜਲ ਧਾਰਾ ਹੈ, ਅੱਜ 123 ਘੜਿਆਂ ਦਾ ਜਲ ਧਾਰਾ ਸੀ।
ਲਾਈਟ ਦੇਖ ਲਈ
ਕੱਲ ਨੂੰ ਜੋ ਜਲ ਧਾਰਾ ਹਾਂਜੀ।
123 ਘੜੇ? ਇੱਕ ਦਿਨ ਦੇ ਵਿੱਚ?
ਇੱਕ ਦਿਨ ਦੇ ਵਿੱਚ ਜੀ। ਸਵੇਰੇ 4 ਵਜੇ ਜੀ ਸੰਗਤ ਨਗਰ ਦੇ ਵਿੱਚੋਂ ਬਹੁਤ ਜ਼ਿਆਦਾ ਪਹੁੰਚਦੀ ਹੈ, ਤਾਂ ਦਾਸ ਝੁੰਬੀ ਦੇ ਥੱਲੇ ਜੋ ਜਲ ਧਾਰੇ ਵਾਲੀ ਬਹਿੰਗੀ ਬਣਾਈ ਹੋਈ ਹੈ।
ਇੱਕ ਮਿੰਟ, ਤੁਸੀਂ ਆਓਗੇ ਬਾਬਾ ਜੀ? ਆ ਦਿਖਾ ਦਿੰਦੇ ਆ ਥੋੜਾ ਤੁਹਾਨੂੰ ਮੈਂ। ਇੱਥੇ ਬਾਬਾ ਜੀ ਬੈਠਦੇ ਨੇ, ਸ਼ਾਰਟ ਵੀ ਵਿੱਚ ਦੇਖ ਰਹੇ ਹੋਵੋਗੇ ਤੁਸੀਂ। ਤੇ ਇੱਥੇ ਸਾਹਮਣੇ ਕੈਮਰਾਮੈਨ ਥੋੜਾ ਦਿਖਾਇਓ, ਇੱਥੇ ਬਾਬਾ ਜੀ ਵਿੱਚ ਇਹਦੇ ਬਹਿ ਜਾਂਦੇ ਨੇ ਤੇ ਲੋਕ ਨੇ ਜਿਹੜੇ ਮੇਰੇ ਖਿਆਲ ਚੋਂ ਬੈਂਚ ਤਾਂ ਹੀ ਲਾ, ਤਖਤਪੋਸ਼ ਤਾਂ ਹੀ ਲਾਇਆ ਹੈ।
ਹਾਂਜੀ ਹਾਂਜੀ।
ਇੱਧਰ ਨੂੰ ਆਇਓ ਘੁੰਮ ਕੇ।
ਜੋ ਬੈਂਚ ਹੈ ਜੀ, ਉਹ ਬੈਂਚ ਦੇ ਉੱਤੇ ਖੜ ਕੇ ਸੰਗਤ ਘੜੇ ਪਾਉਂਦੀ ਹੈ।
ਹਾਂ,
ਜਿੰਨੀ ਵੀ ਕਿਸੇ ਚ ਪਾਉਣ ਦੀ ਇੱਛਾ ਹੁੰਦੀ ਹੈ, 5, 3, 4, ਕੱਲਾ ਜਣਾ, ਦੋ ਜਣੇ ਸੇਵਾਦਾਰ ਰਲ ਕੇ ਪਾਉਂਦੇ ਨੇ ਜੀ।
ਅੱਛਾ।
ਹਾਂਜੀ ਹਾਂਜੀ।
ਤੇ ਇਸ ਜਿਹੜਾ ਪੂਰਾ ਇਹ ਚੱਲਦਾ ਬਾਬਾ ਜੀ ਘੜਿਆਂ ਵਾਲਾ ਪਾਉਣ ਦਾ ਪਾਣੀ ਦਾ ਹੈ ਨਾ ਜਲ ਧਾਰਾ, ਡੇਲੀ ਕਿੰਨਾ ਟਾਈਮ ਚੱਲਦਾ ਹੈ
ਹਾਂਜੀ। ਇਹ ਜੀ? 1 ਘੰਟਾ 50 ਮਿੰਟ।
ਵੈਸੇ ਪੁੱਛਣਾ ਨਹੀਂ ਚਾਹੀਦਾ ਕਰ, ਊਂ ਵੈਸੇ ਪੁੱਛਾਂ ਮੈਂ, ਇਹ ਮੌਸਮ ਠੰਡ ਦਾ, ਠੰਡ ਨਹੀਂ ਲੱਗਦੀ ਬਾਬਾ ਜੀ?
ਨਹੀਂ ਜੀ, ਬੜੀ ਕਿਰਪਾ ਹੈ ਬਾਬਾ ਸ੍ਰੀ ਚੰਦ ਭਗਵਾਨ ਦੀ।
ਬਿਲਕੁਲ ਬਿਲਕੁਲ।
ਬਹੁਤ ਵੱਡੀ ਕਿਰਪਾ ਹੈ ਜੀ, ਵਾਹਿਗੁਰੂ ਆਪ ਖੜਦਾ ਹੈ ਜੀ।
ਮੇਰੇ ਵਰਗਾ ਥੋੜਾ ਜਿਹਾ ਪਾਣੀ ਘੱਟ ਗਰਮ ਹੋਵੇ ਕਹਿੰਦਾ ਵੀ ਪਾਣੀ ਠੰਡਾ ਥੋੜਾ ਜਿਹਾ। ਇੱਥੇ ਜਿਹੜੇ ਹੁਣ ਕਹਿੰਦੇ ਨੇ ਸਾਧੂ ਹੁੰਦੇ ਨੇ ਜਿਹੜੇ, ਇਹ ਤਾਂ ਬਰਫਾਂ ਦੇ ਵਿੱਚ ਵੀ ਤਪ ਕਰ ਲੈਂਦੇ ਨੇ, ਕਈ ਆਪਣੇ ਵੀਡੀਓ ਵੀ ਦੇਖੀਆਂ ਨੇ ਹਨਾ, ਹਿਮਾਲਿਆ ਦੇ ਉੱਪਰ ਬੈਠ ਕੇ ਤਪ ਕਰਦੇ ਨੇ। ਤੇ ਲਾਸਟ ਦਿਨ ਕਦੋਂ ਆ ਜਲਧਾਰਾ ਦਾ?
ਲਾਸਟ ਦਿਨ ਜੀ, ਇਹਦਾ ਲਾਸਟ ਦਿਨ ਹੈਗਾ ਜੋ ਜਲਧਾਰੇ ਦਾ 1 ਫਰਵਰੀ, ਕਿਉਂਕਿ ਸਾਡੇ ਮਹਾਪੁਰਸ਼ ਬਾਬਾ ਧੂਣੀ ਦਾਸ ਜੀ ਜੋ ਕਿ ਇਸ ਨਗਰ ਦੇ ਜੰਮਪਲ ਸੀ, ਨਗਰ ਦੇ ਵਿੱਚ ਹੀ ਉਹਨਾਂ ਨੇ ਫਕੀਰੀ ਕੀਤੀ ਹੈ ਜੋ ਕਿ ਉਹਨਾਂ ਦੀ ਬਰਸੀ ਨੂੰ ਮੁੱਖ ਰੱਖਦਿਆਂ ਹੋਇਆਂ 30 ਜਨਵਰੀ ਦੀ ਉਹਨਾਂ ਦੀ ਬਰਸੀ ਹੁੰਦੀ ਹੈ ਜੋ ਕਿ ਸੰਗਤ ਵੱਲੋਂ ਹਰ ਸਾਲ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਈ ਜਾਂਦੀ ਹੈ।
ਜੀ, ਜੀ ਜੀ, ਜੀ।
ਇਸ ਕਰਕੇ ਜੇ ਤਾਂ ਸਪਤਾਹ ਕਰਾਈ ਗਈ ਸੰਗਤ ਵੱਲੋਂ ਰਲ ਮਿਲ ਕੇ ਤਾਂ 26 ਤਰੀਕ ਤੋਂ ਲੈ ਕੇ 1 ਫਰਵਰੀ ਤੱਕ ਹੋਵੇਗੀ ਅਗਰ ਅਖੰਡ ਪਾਠ ਪ੍ਰਕਾਸ਼ ਹੋਇਆ
ਜੀ।
ਤਾਂ 30, 31, 1, 1 ਨੂੰ ਲਾਸਟ ਭੰਡਾਰਾ ਹੋਵੇਗਾ ਜੀ।
ਫਰਜ਼ ਕਰੋ ਕਿਸੇ ਨੇ ਪਹੁੰਚਣਾ, ਬਹੁਤ ਸਾਰੇ ਲੋਕ ਨੇ, ਅਗਲਾ ਕਹਿੰਦਾ ਵੀ ਅਸੀਂ ਵੀ ਥੋੜਾ ਜਿਹਾ ਜਾ ਆਈਏ, ਹੈ ਨਾ, ਜਾਂ ਜਲਧਾਰਾ ਜੋ ਵੀ ਚੱਲਦੀ ਆ ਪ੍ਰਥਾ, ਇਹ ਸ਼ਾਮਲ ਹੋਈਏ ਇਸ ਦੇ ਵਿੱਚ, ਆਉਣਾ ਹੋਵੇ ਕਿਸੇ ਨੇ ਜੇ ਉਰੇ, ਕਿਵੇਂ ਪਹੁੰਚੇ ਉਰੇ?
ਹਾਂਜੀ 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 ਹਾਂਜੀ। ਜਾਖਲ ਤੋਂ ਚੰਦਪੁਰਾ ਜੀ।
ਜਾਖਲ ਤੋਂ ਚਾਂਦਪੁਰਾ, ਹੈ ਨਾ।
ਹਾਂਜੀ ਹਾਂਜੀ।
ਇਹ ਕਿੰਨੇ ਕੁ ਵਜੇ ਸ਼ੁਰੂ ਹੁੰਦਾ ਤੁਹਾਡਾ ਜਲਧਾਰਾ?
ਇਹ ਸਵੇਰੇ 4 ਵਜੇ ਤੋਂ ਲੈ ਕੇ 5:45 ਤੱਕ ਜੀ।
ਹਾਂ, 5:45 ਤੱਕ। ਮੈਂ 2 ਮਿੰਟ ਪਿੰਡ ਦੇ ਲੋਕਾਂ ਨਾਲ, ਉਹ ਇਸੇ ਪਿੰਡ ਦੇ ਹੋ ਜੀ? ਤੇ ਇੱਧਰ ਆਇਓ ਕੈਮਰਾਮੈਨ ਸਾਹਿਬ, ਥੋੜਾ ਫੋਲੋ ਕਰ ਲਿਆ ਕਰੋ ਨਾਲ ਤੁਸੀਂ। ਤੇ ਅਗਰ ਮੈਂ ਗੱਲ ਕਰਾਂ ਜੀ, ਬਾਬਾ ਜੀ ਜਿਵੇਂ ਜਲਧਾਰਾ ਕਰ ਰਹੇ ਨੇ, ਤੁਸੀਂ ਹੁੰਦੇ ਹੋ ਸ਼ਾਮਲ ਵਿੱਚ?
ਨਾ ਜੀ, ਅਸੀਂ ਨਹੀਂ ਆਉਂਦੇ, ਅਸੀਂ ਦਿਨ ਚੜ੍ਹੇ ਆਉਂਦੇ ਬੋੜੇ ਕਰ।
ਤੁਸੀਂ ਥੋੜਾ ਲੇਟ ਉੱਠਦੇ ਹੋ?
ਹਾਂ, ਅਸੀਂ ਤਾਂ ਲੇਟ ਉੱਠਦੇ ਹਾਂ।
ਅੱਛਾ, ਹੋਰ ਜਵਾਕ ਜੱਲੇ ਆਉਂਦੇ ਹੋਣੇ।
ਹੋਰ ਜਵਾਕ ਜੱਲੇ ਆਵੇਂ ਜੀ ਬਾਈ। ਸਤਿ ਸ੍ਰੀ ਅਕਾਲ ਜੀ।
ਤੁਸੀਂ ਹੋਏ ਜੀ ਸ਼ਾਮਲ ਕਦੇ? ਸ਼ਾਮਲ ਹੋਏ?
ਹਾਂ, ਸ਼ਾਮ ਨੂੰ ਹੋਏ ਆ ਜੀ।
ਅੱਛਾ ਜੀ,
ਮੁੰਡਾ ਵੀ ਆਵੇ ਮੇਰਾ, ਮੈਂ ਵੀ ਆਇਆ ਕਰੂੰ ਜੀ।
ਅੱਛਾ,
ਹਾਂ, ਤੜਕੇ 3 ਵਜੇ ਸੰਗਤ ਪਹੁੰਚਣ ਲੱਗ ਜੇ ਜੀ ਉਰੇ, 4 ਵਜੇ ਸਟਾਰਟ ਹੋ ਜਾਏ ਕੰਮ।
ਸਵੇਰੇ।
ਹਾਂ ਜੀ, ਹੱਥ ਨਿਗੜੇ ਭਰ ਕੇ ਰੱਖੇ ਜੇ ਜੀ, ਤੜਕੀ ਪਾਏ ਜੇ ਜੀ।
ਅੱਛਾ ਜੀ, ਹਾਂ। ਪਿੰਡ ਦੇ ਲੋਕਾਂ ਦਾ ਸਹਿਯੋਗ ਮਿਲ ਰਿਹਾ ਬਾਬਾ ਜੀ ਨੂੰ?
ਵਾਧੂ ਵਾਧੂ ਸੰਜੋਗ ਸਾਰਾ ਪਿੰਡ ਕਾ ਜੀ।
ਕਿਵੇਂ ਲੱਗਿਆ ਬਾਬੇ ਦਾ ਸੁਭਾਅ?
ਬਾਬਾ ਦਾ ਸੁਭਾਅ ਬਹੁਤ ਵਧੀਆ ਜੀ। ਹਾਂ, ਇਸ ਤਰ੍ਹਾਂ ਬਾਬਾ ਨਹੀਂ ਕੋਈ ਆਇਆ ਜੀ, ਇਸ ਤਰ੍ਹਾਂ ਗਿਆ ਬਾਬੇ ਜੀ।
ਠੀਕ ਨੇ ਬਾਬਾ ਜੀ। ਅੱਛਾ ਜੀ।
ਹਾਂ ਜੀ,
ਜਿਵੇਂ ਹੁਣ ਗੱਲ ਮੈਂ ਤੁਹਾਨੂੰ, ਬਾਬੇ ਨੂੰ ਤੁਸੀਂ ਪਹਿਲਾਂ ਤੋਂ ਜਾਣਦੇ ਹੋ, ਹੁਣ ਜਾਣਨ ਲੱਗੇ ਹੋ?
ਨਹੀਂ ਹੁਣ ਜਾਣ ਲੱਗੇ ਆ ਜੀ।
ਤੁਹਾਨੂੰ ਪਤਾ ਬਾਬੇ ਨੂੰ amrik toofan ਵੀ ਕਹਿੰਦੇ ਨੇ?
ਹਾਂ, ਕਹਿੰਦੇ ਹੋਣਗੇ ਜੀ ਲੋਕ, ਮੈਂ ਤੋਂ ਬਾਬਾ ਕਹਿੰਦੀ ਲੋਕ ਤਾਂ ਕਹਿੰਦੇ ਹੋਣਗੇ ਜੀ।
ਕਈ ਲੋਕ ਸ਼ੱਕ ਕਰਦੇ ਨੇ ਬਾਬੇ ਤੇ, ਪਰ ਬਾਬਾ ਕਹਿੰਦਾ ਮੈਂ ਹੈ ਨਹੀਂ।
ਹਾਂ, ਨਾ ਨਾ, ਆਵੇਂ ਤਾਂ ਨਹੀਂ, ਆਵੇਂ ਤਾਂ ਪਹਿਲੀ ਵਾਰ।
ਕਈ ਬੰਦੇ ਕਹਿੰਦੇ ਨੇ ਇਹ ਬਾਬਾ amrik toofan ਹੈ ਇਹ। ਤੇ ਗੱਲ ਮੈਂ ਬਾਬਾ ਜੀ ਆਇਓਗੇ ਮਾੜਾ ਤੁਸੀਂ, ਤੇ ਇੱਕ ਚੀਜ਼ ਮੈਨੂੰ ਐਂ ਦਿਖਾਓ ਥੋੜਾ ਜਿਹਾ, ਮੈਂ ਜਾਂਦੇ ਜਾਂਦੇ ਆਪਾਂ ਦਿਖਾ ਲਈਏ ਉਰੇ ਕਿਹੜੇ ਘੜੇ ਪਏ ਨੇ, ਆਪਾਂ ਇੱਕ ਵਾਰੀ ਲੋਕਾਂ ਨੂੰ ਮਾੜਾ ਦਿਖਾ ਲਈਏ ਗੱਲਬਾਤ ਕਰਦੇ ਕਰਦੇ।
ਹਾਂਜੀ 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 ਹਾਂਜੀ, ਦਿਖਾ ਦਿਓ ਜੀ।
ਅੱਛਾ, ਹੁਣ ਇਹ ਚੀਜ਼ ਮੈਂ ਹੋਰ ਕਹਿਣਾ, ਫਰਜ਼ ਕਰੋ ਕੋਈ ਆਉਂਦਾ ਗੂਗਲ ਮੈਪ ਦੇ ਉੱਪਰ, ਕਦੋਂ ਕੋਈ ਬੰਦਾ ਰਸਤਾ ਲਾਉਂਦਾ ਹੈ ਨਾ, ਉਹ ਉਲਟ ਪੁਲਟ ਜਿਹਾ ਕਰ ਦਿੰਦਾ, ਸਿੱਧਾ ਰਾਹ ਮਤਲਬ ਜੇ ਆਉਣਾ ਹੋਵੇ ਆਪਾਂ ਨੇ, ਫਰਜ਼ ਕਰੋ punjab 'ਚ ਆਉਣਾ ਬੰਦੇ ਨੇ, ਉਹ ਕਿਵੇਂ ਆਵੇ?
ਹਾਂਜੀ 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 ਹਾਂਜੀ। ਉਹ ਜਾਖਲ ਆ ਜੀ।
ਜਾਖਲ ਆ ਜੀ।
ਜਾਖਲ ਤੋਂ ਜੀ ਤਲਵਾੜਾ, ਤਲਵਾੜੀ, ਸਾਧਨਵਾਸ ਤੇ ਚਾਂਦਪੁਰਾ ਜੀ।
ਹਾਂ ਹਾਂ, ਚਾਂਦਪੁਰਾ।
ਹਾਂਜੀ ਹਾਂਜੀ
ਤੇ ਕੁੱਲ ਮਿਲਾ ਕੇ ਅਗਰ ਆਪਾਂ ਗੱਲ ਕਰਦੇ ਹਾਂ, ਹੋਰ ਦਿਖਾ ਨਾ ਕੈਮਰਾਮੈਨ ਆਈ ਮਾੜਾ ਜੁੱਤੇ ਕੱਢ ਕੇ 12 ਕਿਲੋਮੀਟਰ। ਆਹ ਦੇਖੋ ਤੁਸੀਂ, ਆਹ ਘੜੇ ਦੇਖ ਰਹੇ ਹੋ, ਕੈਮਰਾਮੈਨ ਸਾਹਿਬ ਆਇਓ ਕਰਾਂ ਅੰਦਰ। ਇਹ ਘੜੇ ਦੇਖ ਰਹੇ ਹੋ ਬਾਬਾ ਜੀ, ਇਹ ਕਿਹੜੇ ਸਾਰੇ ਘੜੇ ਨੇ? ਉਹੀ ਘੜੇ ਨੇ ਕਿਹੜੇ ਸਵੇਰੇ ਉੱਪਰ ਜਲ ਪਾਉਂਦੇ ਨੇ ਲੋਕ?
ਹਾਂਜੀ ਹਾਂਜੀ ਹਾਂਜੀ। ਇਹ ਰਾਤ ਨੂੰ 7 ਵਜੇ ਭਰੇ ਜਾਂਦੇ ਨੇ ਜੀ ਤੇ ਸਵੇਰੇ 4 ਵਜੇ ਸਾਰੇ ਸੰਗਤ ਵੱਲੋਂ ਚੱਕ ਕੇ ਪਾਏ ਜਾਂਦੇ ਨੇ ਜੀ।
ਹਾਂ ਹਾਂ
ਇਹ ਜੋ ਘੜਾ ਉੱਤੇ ਰੱਖਿਆ ਹੋਇਆ, ਉਹ ਘੜੇ ਦੇ ਵਿੱਚ ਘੜਾ ਪਾਇਆ ਜਾਂਦਾ ਪਾਣੀ ਦਾ, ਉਹਦੇ ਥੱਲੇ ਧਾਰ ਹੈ, ਮਤਲਬ ਲਗਾਤਾਰ ਪ੍ਰੋਪਰ ਚੱਲਦੀ ਹੈ ਜੀ, ਧਾਰ ਤੋੜਦੀ ਨਹੀਂ ਹੈਗੀ ਜੀ।
ਹਾਂ। ਆਪਾਂ ਗੱਲ ਕਰ ਰਹੇ ਸੀ ਆਫ ਕੈਮਰਾ ਹੈ ਨਾ, ਤੁਸੀਂ ਥੋੜਾ ਸ਼ੌਂਕ ਵੀ ਰੱਖਦੇ ਹੋ ਧਾਰਮਿਕ ਗਾਉਣ ਦਾ, ਕੋਈ ਨਵਾਂ ਕੋਈ ਧਾਰਮਿਕ ਕਰਿਆ ਤੁਸੀਂ ਨੇ ਕੁਝ ਕਹਿੰਦੇ?
ਹਾਂਜੀ ਹਾਂਜੀ।
ਕਦੋਂ ਆ ਰਿਹਾ ਗਾਣਾ ਨਵਾਂ ਅੱਗੇ?
ਬਸ ਥੋੜੇ ਦਿਨਾਂ ਚ ਆ ਰਿਹਾ ਜੀ।
ਥੋੜੇ ਦਿਨਾਂ ਚ ਆ ਰਿਹਾ।
ਹਾਂਜੀ ਹਾਂਜੀ, ਕੁਛ ਦਿਨਾਂ ਚ ਹੀ ਆ ਰਿਹਾ। ਪੋਸਟਰ ਤਿਆਰ ਹੋ ਚੁੱਕੇ ਨੇ ਜੀ, ਵੀਡੀਓ ਬਣ ਚੁੱਕੀ ਹੈ ਜੀ।
ਹੂੰ, ਅੱਛਾ ਜੀ।
ਦੇਖੋ ਸੰਗਤ ਜੋ ਬਹੁਤ ਸਾਰੀ ਸੰਗਤ ਜਾਂ ਜਿਨ੍ਹਾਂ ਨੇ ਗੀਤ ਕੀਤਾ ਹੈ, ਧਾਰਮਿਕ ਬਾਰ ਕੀਤੀ ਹੈ, ਉਹ ਤਾਂ ਕਹਿੰਦੇ ਨੇ ਵੀ ਬਾਬਾ ਜੀ ਤੁਸੀਂ ਆਪਦਾ ਚੈਨਲ ਬਣਾ ਕੇ ਆਪਣੇ ਤੇ ਪਾਓ, ਵੀ ਆਪਦੇ ਚੈਨਲ ਤੇ ਤੁਸੀਂ ਆਪਣਾ ਚੈਨਲ ਬਣਾ ਕੇ ਉਸ ਦੇ ਉੱਤੇ ਆਪਣਾ ਜੋ ਧਾਰਮਿਕ ਗੀਤ ਤੁਸੀਂ ਗਾਇਆ ਹੈ ਉਹਨੂੰ ਪਾਓ, ਜਾਂ ਫਿਰ ਆਨੰਦ ਮਿਊਜ਼ਿਕ
ਹਾਂ, ਉਹ ਪਾ ਦਿਓ। ਹਾਂ ਹਾਂ ਹਾਂ,
ਉਹ ਰਿਲੀਜ਼ ਕਰਨਗੇ ਜੀ।
ਆਨੰਦ ਮਿਊਜ਼ਿਕ ਵਾਲੇ ਹੈ।
ਹਾਂਜੀ।
ਤਾਂ ਸ਼ੇਅਰ ਕਰਾਂਗੇ ਆਪਾਂ ਜਦੋਂ ਬਾਬੇ ਦਾ ਆਊਗਾ ਧਾਰਮਿਕ ਗਾਣਾ। ਅੱਜ ਸਿਰਫ ਜਿਹੜਾ ਹੈਗਾ ਸੀ ਮੇਰੀ ਗੱਲਬਾਤ ਇਹ ਸੀ ਕਿ ਬਾਬਾ ਜਿਹੜਾ ਤਪ ਕਰ ਰਿਹਾ, ਜਲਧਾਰਾ ਕਰ ਰਿਹਾ ਕਿਹੜੀ ਬਾਬਾ ਹੈ ਨਾ, ਤੇ ਉਹ ਚੀਜ਼ ਦੇ ਵਿਸ਼ੇ ਤੇ ਮੈਂ ਗੱਲਬਾਤ ਕਰਾਂ ਬਾਬੇ ਨਾਲ।
ਬਹੁਤ ਵਧੀਆ ਲੱਗਿਆ ਜੀ, ਬਾਬੇ ਦਾ ਸੁਭਾਅ ਵੀ ਬਹੁਤ ਵਧੀਆ ਜੀ।
ਜੀ।
ਹਾਂ ਜੀ।
ਪਹਿਲਾਂ ਵੀ ਬਾਈ ਕੋਈ ਸਾਧੂ ਆਇਆ, ਜਲਧਾਰਾ ਕਰੀ ਹੋਵੇ ਕਿਸੇ ਨੂੰ ਉਰੇ, ਯਾਦ ਹੋਵੇ?
ਨਹੀਂ ਜੀ।
ਤੁਹਾਡੀ ਆਪਦੀ ਸੁਰਤ ਦੇ ਵਿੱਚ?
ਨਹੀਂ, ਮੇਰੀ ਸੁਰਤ 'ਚ ਤਾਂ ਨਹੀਂ ਮੈਨੂੰ ਯਾਦ ਹੈਗੇ ਜੀ।
ਕੋਈ ਪਹਿਲਾਂ?
ਨਾ ਜੀ, ਮੇਰੇ ਸੁਰਤ ਮੈਂ ਨਹੀਂ ਆਇਆ ਜੀ, ਮੇਰੇ ਤਾਂ ਪਹਿਲਾਂ ਕਰੀ ਜੀ, ਦੂਣੀ ਦਸ ਬਾਬਿਆਂ ਨੇ ਕਰੀ ਜੀ, ਜਿਹੜੇ ਕਿ ਸਮਾਧੀ ਲੈ ਗਈ ਹੈ ਜਿਹੜੀ।
ਪਹਿਲਾਂ ਦੂਣੀ ਦੱਸ ਜਿਹੜੇ ਕਿ ਸਮਾਧੀ।
ਅੱਛਾ, ਉਹਨਾਂ ਨੇ ਕਰਿਆ ਜਲਧਾਰਾ
ਹਾਂ, ਉਹਨਾਂ ਨੇ ਕਰੀ ਹੈ ਜੀ।
25 ਸਾਲ ਪਿੱਛੇ, ਅੱਜ ਤੋਂ 25-30 ਸਾਲ ਪਹਿਲਾਂ ਇੱਥੇ ਬਾਬਾ ਧੂਣੀ ਦਾਸ ਜੀ ਨੇ ਕਹਿੰਦੇ ਜਲ ਧਾਰਾ ਕੀਤਾ ਸੀ।
25 ਸਾਲ ਪਹਿਲਾਂ ਕਰਿਆ ਜੀ? ਅੱਛਾ।
ਸੰਗਤ ਦੇ ਦੱਸਣ ਮੁਤਾਬਕ ਮੈਂ ਬੋਲ ਰਿਹਾ ਜੀ, ਮੈਨੂੰ ਪਤਾ ਨਹੀਂ ਹੈ।
ਅਸੀਂ ਤਾਂ ਪਹਿਲੀ ਵਾਰ ਹੀ ਦੇਖਿਆ ਜੀ
ਅੱਜ ਤਾਂ ਹਾਂ,
ਅੱਛਾ।
ਇਹ ਸੰਗਤ ਨੇ
ਚੱਲ ਤਾਂ ਰਹਾ ਜੀ
ਪਹਿਲੀ ਵਾਰ ਦੇਖਿਆ ਜੀ।
ਪਹਿਲੀ ਵਾਰ ਜੀ,
ਸਾਡੇ ਪਿੰਡ ਜੀ।
ਅੱਛਾ।
ਜੋ ਨਗਰ ਹੈ ਇਹ ਕਹਿੰਦੇ ਵੀ ਪਹਿਲੀ ਵਾਰ ਸਾਡੇ ਨਗਰ ਦੇ ਵਿੱਚ ਬਾਬਾ ਜੀ ਤੁਹਾਡੇ ਵੱਲੋਂ ਉਪਰਾਲਾ ਕੀਤਾ ਗਿਆ ਵੀ ਉਦੋਂ ਪਹਿਲਾਂ ਬਾਬਾ ਧੂਣੀ ਦਾਸ ਮਹਾਰਾਜ ਜੀ ਨੇ ਵੀ ਇੱਥੇ ਜਲ ਧਾਰੇ ਦਾ ਤਪ ਕੀਤਾ ਜੀ।
ਹਾਂ। ਬਾਬਾ ਜੀ, ਕਿਸੇ ਨੇ ਕਿਹਾ ਸੀ ਜਲਧਾਰਾ ਕਰਨ ਨੂੰ ਜਾਂ ਆਪਦੇ ਇੱਕ ਮਨ 'ਚ ਇੱਛਾ ਸੀ ਕਿ ਜਲਧਾਰਾ ਕਰਿਆ ਜਾਵੇ?
ਨਹੀਂ ਜੀ, ਜਦੋਂ ਮੈਂ ਆਇਆ ਸੀ ਇੱਥੇ ਉਸੇ ਦਿਨ ਹੀ ਮੈਂ ਸੋਚਿਆ ਸੀ ਵੀ ਇਸ ਨਗਰ ਦੇ ਵਿੱਚ ਰਹਿ ਕੇ ਨਗਰ ਵਧੀਆ ਵੀ ਨਗਰ ਦੀ ਜਿਹੜੀ ਸੰਗਤ ਹੈ ਇਹ ਉਪਰਾਲੇ ਵਾਲੀ ਹੈ, ਸਾਥ ਦੇਣ ਵਾਲੀ ਹੈ।
ਹਾਂ ਹਾਂ, ਹਾਂ ਹਾਂ,
ਨਗਰ ਦੇ ਭਲੇ ਵਾਸਤੇ, ਨਗਰ ਦੇ ਵਿੱਚ ਪਾਰਟੀਬਾਜ਼ੀ ਨਾ ਰਹੇ, ਨਗਰ ਦਾ ਏਕਾ ਰਹੇ ਔਰ ਨਗਰ ਦੇ ਵਿੱਚ ਸੁੱਖ ਸ਼ਾਂਤੀ ਰਹੇ। ਇਸ ਲਈ ਆਪਦਾ ਮਨ ਬਣਾ ਕੇ ਆਪ ਹੀ ਜਲ ਧਾਰੇ ਦਾ ਜੋ ਸਮਾਂ ਹੈ ਮੈਂ ਉਲੀਕਿਆ।
ਠੀਕ ਹੈ ਬਾਈ। ਹੋ ਰਹੇ ਹੋ ਸ਼ਾਮਲ ਤੁਸੀਂ ਵੀ ਜਲਧਾਰਾ ਦੇ ਵਿੱਚ?
ਹਾਂਜੀ, ਆਉਂਦੇ ਹਾਂ ਜੀ।
ਠੀਕ ਹੈ।